ਪਹਿਲਾਂ ਤਾਂ ਮੈਂ ਉਹ ਵੀ ਗੱਲਾਂ ਕਰਾਂਗੇ। ਪਹਿਲਾਂ ਤਾਂ ਜਿਹੜੀ ਮਿਸਅੰਡਰਸਟੈਂਡਿੰਗ ਸਾਡੇ ਪਰਿਵਾਰਾਂ 'ਚ ਪਾਈ ਜਾ ਰਹੀ ਆ ਕੁਝ ਲੋਕਾਂ ਵੱਲੋਂ, ਮੈਂ ਉਹ ਕਲੀਅਰ ਕਰਨ ਆਇਆ। ਇੰਡਸਟਰੀ ਮੇਰਾ ਪਰਿਵਾਰ, ਮੈਂ ਪੀਐਸਆਈਸੀ ਦਾ ਚੇਅਰਮੈਨ ਸੀ, ਇਹ ਸਾਰਾ ਬੈਠੇ ਨੇ ਪਰਿਵਾਰ। ਮੈਂ ਉਦੋਂ ਵੀ ਇੰਡਸਟਰੀ ਲਈ ਬਹੁਤ ਕੰਮ ਕੀਤਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਚੰਗੀ ਗੱਲ ਇਹ ਹੈ ਕਿ ਇਹ ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਰਿਟ ਦੇ ਆਧਾਰ ਤੇ ਦਿੱਤੀਆਂ ਜਾ ਰਹੀਆਂ। ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਿਹਤ ਵਿਭਾਗ 'ਚ ਦੋ ਸੌ ਤਰਾਨਵੇਂ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਗਿਆ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਹੋ ਗਈ ਹੈ ਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਮਗਰੋਂ ਨੇਪਰੇ ਚੜ੍ਹੀਆਂ।
ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਤੁਸੀਂ ਮੇਰੇ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ, ਮੈਂਬਰ ਬਣੇ ਹੋ। ਅੱਜ ਤੁਸੀਂ ਸਾਡੇ ਪਰਿਵਾਰ ਦੇ ਨਵੇਂ ਮੈਂਬਰ ਹੋ ਪੰਜਾਬ ਸਰਕਾਰ ਦੇ।
ਸਿਰਫ ਢਾਈ ਸਾਲ ਦੇ ਕਾਰਜਕਾਲ 'ਚ ਸੂਬੇ ਦੇ ਚੁਤਾਲੀ ਹਜ਼ਾਰ ਨੌ ਸੌ ਚੁਹੱਤਰ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਪੰਜਾਬ ਸਰਕਾਰ ਨੇ ਨਵੇਂ ਮਾਪਦੰਡ ਸਿਰਜੇ ਨੇ, ਜਿਸ ਨਾਲ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਹੀ ਨਹੀਂ ਥੱਕਦੇ।
ਇਹ ਕਹਿਣਾ ਚਾਹੁੰਦਾ, ਮੇਰੀ ਇਹ ਦੋ ਸਾਲਾਂ ਵਿੱਚ ਦੂਸਰੀ ਨੌਕਰੀ ਹੈ। ਪਹਿਲੀ ਜਿਹੜੀ ਨੌਕਰੀ ਮੈਂ as assistant legal officer Punjab Police join ਕੀਤਾ ਸੀਗਾ, ਉਹ ਵੀ ਮੈਂ ਉਹ ਨੌਕਰੀ ਵੀ ਮੈਂ ਮਾਨ ਸਰਕਾਰ ਦੇ ਟੈਨਿਓਰ ਦੇ ਦੌਰਾਨ ਹੀ ਪ੍ਰਾਪਤ ਕੀਤੀ ਸੀ ਤੇ ਇਹ ਦੂਸਰੀ ਨੌਕਰੀ ਮੈਂ ਉਹਨਾਂ ਦੇ ਟੈਨਿਓਰ ਦੌਰਾਨ ਪ੍ਰਾਪਤ ਕਰ ਰਿਹਾ। ਇਸ ਤੋਂ ਬਾਅਦ ਟਰਾਂਸਪੇਰੈਂਸੀ ਦਾ ਕੋਈ ਵੱਡਾ ਸਬੂਤ ਮੈਨੂੰ ਲੱਗਦਾ ਹੋ ਸਕਦਾ।
ਬੜਾ ਅੱਛਾ ਲੱਗ ਰਿਹਾ ਜੀ। ਇੰਨੇ ਸਾਲਾਂ ਦੀ ਜੋ ਮਿਹਨਤ ਹੁੰਦੀ ਹੈ, ਉਹਦਾ ਜਦੋਂ ਕੋਈ ਨਿਯੁਕਤੀ ਪੱਤਰ ਮਿਲਦਾ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ।
ਛਿਆਹਠ ਕਰੋੜ ਦੀਆਂ ਸੜਕਾਂ ਬਣਾਈਆਂ, ਹੋਰ ਜੋ ਜੋ ਜਿੱਥੇ ਇੰਡਸਟਰੀ ਦੀਆਂ ਪਾਲਿਸੀਆਂ ਅਸੀਂ ਜਿੱਥੇ ਵੀ ਜਿੰਨੇ ਵੀ ਆਉਂਦੇ ਸੀ ਮੇਰੇ ਕੋਲ, ਆ ਬੈਠੇ ਨੇ, ਊਜਾ ਸਾਹਿਬ ਬੈਠੇ ਆ, ਉਪਕਾਰ ਜੀ ਬੈਠੇ ਨੇ, ਪੰਕਜ ਜੀ ਬੈਠੇ ਨੇ, ਬੱਸੀ ਸਾਹਿਬ ਬੈਠੇ ਨੇ। ਕਹਿਣ ਦਾ ਮਤਲਬ ਅਸੀਂ ਇੱਕ ਦੂਜੇ ਦੀ ਕਹਿੰਦੇ ਹੁੰਦੇ ਨਾ ਵੀ ਇੱਕ ਸੱਜੀ ਅੱਖ ਤੇ ਖੱਬੀ ਅੱਖ ਆ। ਪਹਿਲੀ ਗੱਲ ਮੈਨੂੰ ਨਹੀਂ ਪਤਾ ਵੀ ਇਹ ਕੱਲ੍ਹ ਐਸਾ ਮਾੜਾ ਟਾਈਮ ਕੀ ਆਇਆ ਕਿ ਸਾਡੇ ਆਪਸ ਦੇ ਵਿੱਚ ਫਰਿਕਸ਼ਨ ਪਾਉਣ ਲਈ ਕਿਸੇ ਨੇ ਕਸਰ ਨਹੀਂ ਛੱਡੀ, ਪਰ ਉਹ ਉਹਦੀ ਵੀ ਅਸੀਂ ਸਲਾਮਤੀ ਮੰਗਦੇ ਹਾਂ ਜਿਨ੍ਹਾਂ ਨੇ ਵੀ ਇਹ ਕਰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰਾ ਇੰਡਸਟਰੀ ਨੂੰ ਹਮੇਸ਼ਾ ਅੱਗੇ ਲੈ ਕੇ ਜਾਣ ਦਾ ਕੰਮ ਰਿਹਾ, ਹਮੇਸ਼ਾ, ਆਲਵੇਜ਼। ਇਕੱਲਾ ਮੈਂ ਸੀਗਾ, ਮੈਂ ਇੰਡਸਟਰੀ ਲਈ ਹਮੇਸ਼ਾ ਲੜਦਾ, ਆ ਸਾਹਮਣੇ ਬੈਠੇ ਨੇ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਸਰਕਾਰ ਦੇ ਕਮਾਊ ਪੁੱਤ ਨੇ। ਇਸ ਇਹ ਇੰਪਲੋਇਮੈਂਟ ਜਨਰੇਟ ਕਰਦੇ ਆ, ਲੋਕਾਂ ਨੂੰ ਰੁਜ਼ਗਾਰ ਦਿੰਦੇ ਆ। ਇਹ G S T, VAT, income tax, P C L, P C L ਨੂੰ ਪੈਸੇ, ਪੀਐਸਆਈਸੀ ਨੂੰ ਪੈਸੇ। ਸਰਕਾਰਾਂ ਇਹਨਾਂ ਇੰਡਸਟਰੀਆਂ ਜੇ ਹੋਣਗੀਆਂ ਤਾਂ ਚੱਲਦੀਆਂ ਨੇ। ਪਹਿਲੀ ਗੱਲ, ਜੇ ਇੰਡਸਟਰੀ ਨਹੀਂ ਹੋਏਗੀ ਤੇ ਉੱਥੇ ਬਿਲਕੁਲ ਵੀ ਤਰੱਕੀ ਨਹੀਂ ਹੁੰਦੀ ਦੇਸ਼ ਦੀ। ਅਸੀਂ ਤਾਂ ਬਾਹਰੋਂ, ਸਾਡੇ ਮਾਨ ਸਾਹਿਬ ਤਾਂ ਬਾਹਰੋਂ ਇੰਡਸਟਰੀਆਂ ਬੁਲਾ ਰਹੇ ਆ ਵੀ ਆਓ ਇੱਥੇ ਆ ਕੇ ਉਦਯੋਗ ਲਾਓ। ਪਿੱਛੇ ਵੀ ਜਾ ਕੇ ਆਏ ਨੇ, ਜਰਮਨੀ ਵੀ ਜਾ ਕੇ ਆਏ ਨੇ, ਹੋਰ ਅਹੂਜਾ ਸਾਹਿਬ ਵੀ ਨਾਲ ਗਏ ਸੀ, ਮੈਨੂੰ ਵੀ ਯਾਦ ਆ। ਤੇ ਮੈਂ ਇਹ ਗੱਲ ਕਿਵੇਂ ਸੋਚ ਸਕਦਾ ਵੀ ਮੈਂ ਆਪਣੀ ਇੰਡਸਟਰੀ ਦੇ ਖਿਲਾਫ ਚੱਲੂੰਗਾ? ਹਾਂ, ਇੰਡਸਟਰੀ ਨੂੰ ਅੱਗੇ ਲਿਜਾਣ ਦੇ ਵਿੱਚ ਹੁਣ ਤੁਹਾਡੀ ਗੱਲ ਤੇ ਆ ਰਿਹਾ ਮੈਂ, ਜੇ ਉਹ ਆਪਣਾ ਜੇ ਬੀ ਆਰ ਆ, ਉਹਦੇ ਵਿੱਚ ਮੈਨੂੰ ਪਤਾ ਲੱਗਿਆ ਸੀ ਕਿ ਕੁਝ ਤਰੁੱਟੀਆਂ ਨੇ। ਜੇ ਮੈਂ ਆਪਣੀ ਇੰਡਸਟਰੀ ਬਚਾਉਣ ਵਾਸਤੇ ਮੈਂ ਜੇ ਬੀ ਆਰ ਵਿਜ਼ਿਟ ਕੀਤਾ, ਮੈਂ ਪੀ ਐਸ I C ਵੇਲੇ ਵੀ ਇੱਕ ਵਾਰ ਗਿਆ ਸੀ ਉੱਥੇ, ਜੋ ਚੇਅਰਮੈਨ ਸੀਗਾ, ਉਦੋਂ ਵੀ ਕੁਛ ਸੀਗੀਆਂ। ਉਦੋਂ ਮੈਂ ਉਹਨਾਂ ਨੂੰ ਕਹਿ ਕੇ ਵੀ ਆਇਆ ਸੀ ਕਿ ਭਈ ਆਪਣੀਆਂ ਇਹ ਤਰੁੱਟੀਆਂ ਦੂਰ ਕਰੋ, ਕਿਉਂਕਿ ਇਹਦੇ ਨਾਲ ਸਾਡੀ ਇੰਡਸਟਰੀ ਬਦਨਾਮ ਹੁੰਦੀ ਹੈ। ਉਸੇ ਤਹਿਤ ਮੈਂ ਉਸ ਦਿਨ ਉੱਥੇ ਗਿਆ ਸੀ, ਜਿਹਦੇ ਵਿੱਚ ਜੋ ਤਰੁੱਟੀਆਂ ਸੀ, ਸਭ ਤੋਂ ਵੱਡੀ ਤਰੁੱਟੀ ਤਾਂ ਇਹ ਆ ਬਈ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਉੱਥੇ ਮੋਨੀਟਰਿੰਗ ਕਮੇਟੀ ਅਜੇ ਤੱਕ ਦੁਬਾਰਾ ਬਣੀ ਨਹੀਂ, ਜੋ ਕਿ ਬਣਨੀ ਚਾਹੀਦੀ। ਉਹ ਇੰਡਸਟਰੀਲਿਸਟ ਚਲਾਉਣ ਨਾ, ਆ ਆ ਬੈਠੇ ਨੇ, ਇਹ ਚਲਾਉਣ ਸਾਰੇ, ਕਿਉਂ ਨਹੀਂ ਚਲਾਉਣਗੇ? ਸੈਕਿੰਡ, ਉੱਥੇ ਹੋਰ ਵੀ ਉਸ ਤੋਂ ਇਲਾਵਾ ਇਸ ਕਰਕੇ ਮੈਂ ਦੁਬਾਰਾ ਗਿਆ ਸੀ ਕਿ ਜਿਹੜਾ ਵਾਟਰ ਫਲੋ ਜਿਹੜਾ ਉਹਨਾਂ ਕੋਲ ਪੁਆਇੰਟ ਫਾਈਵ ਐਮ ਐਲ ਡੀ ਦਾ ਸੀ ਟੀ ਪੀ ਆ, ਹੋ ਸਕਦਾ ਉਹਦੇ ਚੋਂ ਪ੍ਰੋਪਰ ਸਾਰੀ ਉਹ ਉਹਦੀ ਪਾਣੀ ਦੀ ਦੁਬਾਰਾ ਤੋਂ ਰੀਜਨਰੇਸ਼ਨ ਨਾ ਕਰ ਸਕਦੇ ਹੋ। ਉਹਦੇ ਵਾਸਤੇ ਮੇਰੇ ਮਨ ਦੀ ਤਮੰਨਾ ਸੀ ਮੈਂ ਚੈੱਕ ਕਰਾਂ ਵੀ ਕਿੰਨਾ ਕੁ ਐਮ ਐਲ ਡੀ ਦਾ ਸਾਨੂੰ ਲੋੜ ਹੋਰ ਆ, ਤਾਂ ਕਿ ਅਸੀਂ ਸਰਕਾਰ ਤੋਂ ਇੱਕ ਹੋਰ ਸੀ ਟੀ ਪੀ ਲਗਾ ਸਕਦੀ ਸਰਕਾਰ, ਅਸੀਂ ਲਾਵਾਂਗੇ। ਜੇ ਮੈਨੂੰ ਉੱਥੋਂ ਇਨਫੋਰਮੇਸ਼ਨ ਮਿਲੂਗੀ ਤਾਂ ਹੀ ਮੈਂ ਅਗਲੀ ਨਵਾਂ ਸਟੈਪ ਚੱਕੂੰਗਾ ਨਾ। ਤਾਂ ਮੇਰੇ ਖਿਆਲ 'ਚ ਇਹ ਤਾਂ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਇਸ ਚੀਜ਼ ਦੀ ਵੀ ਭਾਈ ਗੋਗੀ ਉੱਥੇ ਕਿਉਂ ਗਿਆ। ਅਹੂਜਾ ਸਾਹਿਬ ਵੀ ਜਾ ਸਕਦੇ ਆ, ਬੱਸੀ ਸਾਹਿਬ ਵੀ ਜਾ ਸਕਦੇ ਨੇ, ਉਪਕਾਰ ਜੀ ਵੀ ਜਾ ਸਕਦੇ ਨੇ, ਪੰਕਜ, ਸਾਰੇ ਹੈਗੇ ਨੇ। ਜੇ ਉੱਥੇ ਕਮੀਆਂ ਹੈਗੀਆਂ ਨੇ, ਕੋਈ ਗੱਲ ਨਹੀਂ, ਅਸੀਂ ਦੇਖੋ ਪਬਲਿਕ ਦੇ ਨੁਮਾਇੰਦੇ ਆ, ਪਬਲਿਕ ਦੇ ਹਿੱਤ ਦੀ ਗੱਲ ਕਰਨੀ ਆ। ਬੁੱਢਾ ਨਾਲਾ ਸਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਉਹਦੇ 'ਚ ਮੈਂ ਜਿਹੜੇ ਸਟੈਂਡ ਬਾਈ 'ਤੇ ਖੜ੍ਹਾ, ਬਿਲਕੁਲ ਖੜ੍ਹਾ, ਉਹਦੇ 'ਚ ਕੋਈ ਦੂਜੀ ਦੋ ਰਾਏ ਨਹੀਂ ਹੈ। ਪਰ ਉਹਦੀ ਆੜ ਦੇ ਵਿੱਚ ਜੇ ਕੋਈ ਆਪਣੀਆਂ ਸਿਆਸੀ ਜਾਂ ਆਪਣੇ ਜੋ ਉੱਥੋਂ ਮੈਨੂੰ ਪਤਾ ਉਹ ਵੀ ਬਲੈਕ ਸ਼ੀਪਸ ਹੈਗੀਆਂ ਨੇ, ਮੈਂ ਲੈ ਕੇ ਆਊਂਗਾ ਸਾਹਮਣੇ, ਬੇਫਿਕਰ ਹੋ। ਜਿਸ ਕਰਕੇ ਪੁਆੜੇ ਪੈਣ ਦੇ ਕਾਰਨ ਹੋ ਰਹੇ ਨੇ, ਅਸੀਂ ਪੁਆੜੇ ਨਹੀਂ ਪੈਣ ਦੇਣੇ। ਸਭ ਤੋਂ ਪਹਿਲਾਂ ਇੰਡਸਟਰੀ ਦੇ ਨਾਲ ਮੈਂ ਖੜ੍ਹਾ, ਪਹਿਲਾਂ ਵੀ ਖੜ੍ਹਾ ਸੀ, ਅੱਜ ਵੀ ਖੜ੍ਹਾ। ਔਰ ਹਮੇਸ਼ਾ ਇਹ ਸਾਰੇ ਮੇਰੇ ਕੋਲ ਜੈਂਟਲ ਪਰਸਨਸ ਆਉਂਦੇ ਨੇ, ਜਦੋਂ ਵੀ ਜਦੋਂ ਵੀ ਮੇਰੇ ਕੋਲ ਆਏ ਨੇ, ਮੈਂ ਹਮੇਸ਼ਾ ਨਵਾਜਿਆ, ਕਿਉਂਕਿ ਹਮੇਸ਼ਾ ਮੇਰੀ ਪਿੱਠ 'ਤੇ ਖੜ੍ਹੇ ਨੇ ਲੋਕ ਇਹ। ਅਤੇ ਮੈਂ ਕੋਈ ਐਸਾ ਇਨਸਾਨ ਨਹੀਂ ਹੈ ਮੈਂ ਆਪਣੇ ਪਰਿਵਾਰ ਨੂੰ ਮਾਰੂੰਗਾ। ਹਾਂ, ਜਿਹੜੇ ਪਰਿਵਾਰ ਦੇ ਵਿੱਚ ਕੋਈ ਘੁਸਪੈਠ ਕਰਕੇ ਕਮੀ ਪੇਸ਼ੀ ਕਰਨੀ ਚਾਹੁੰਦਾ, ਮਤਲਬ ਇਹਨਾਂ ਨਾਲ ਬਦਨਾਮ ਸਾਨੂੰ ਅਤੇ ਇੰਡਸਟਰੀ ਨੂੰ ਕਰਨਾ ਚਾਹੁੰਦਾ, ਉਹ ਅਸੀਂ ਹਰਗਿਜ਼ ਨਹੀਂ ਹੋਣ ਦੇਣਾ।
ਬੜੀਆਂ ਅੱਜ ਅਖਬਾਰਾਂ 'ਚ ਵੀ ਖਬਰਾਂ ਲੱਗੀਆਂ ਜੀ, ਇਹ ਇਹਦਾ ਦਿਮਾਗ ਫਿਰ ਗਿਆ ਜੀ, ਇਹਦਾ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ। ਮੈਂ ਉਹਨਾਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਅਜੇ ਤੱਕ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੇਰਾ ਦਿਮਾਗ ਸਹੀ ਰੱਖਿਆ, ਪਰ ਘੁੰਮੂਗਾ ਜ਼ਰੂਰ, ਘੁੰਮੂਗਾ ਉਹਨਾਂ ਵਾਸਤੇ ਜਿਨ੍ਹਾਂ ਨੇ ਇੱਕ ਸਾਡੇ ਸ਼ਾਂਤੀਪੂਰਵਕ ਬਿਜ਼ਨਸਮੈਨ ਨੂੰ ਅੱਜ ਡਿਸਟਰਬ ਕੀਤਾ, ਕਿਉਂਕਿ ਇਹ ਲੋਕ ਪੀਸ ਲਵਰ ਨੇ ਸਾਰੇ, ਆਪਣਾ ਇੱਕ ਕਾਰੋਬਾਰ ਕਰਦੇ ਨੇ ਔਰ ਆਪਣੇ ਘਰਾਂ 'ਚ ਜਾਂਦੇ ਨੇ ਆਪਣੀ ਨੇਕ ਕਮਾਈ ਕਰਕੇ, ਔਰ ਉਹਦੇ 'ਚੋਂ ਚੈਰਿਟੀ ਦੇ ਕੰਮ ਕਰਦੇ ਨੇ, ਸੀ ਐਸ ਆਰ ਦਿੰਦੇ ਨੇ ਸਰਕਾਰਾਂ ਨੂੰ, ਸਾਨੂੰ ਵੀ ਦਿੰਦੇ ਨੇ। ਤੇ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਕਿੱਦਾਂ ਜਾ ਸਕਦੇ? ਪਹਿਲਾਂ ਤਾਂ ਮੈਂ ਇਸ ਚੀਜ਼ ਦੀ ਨਿਖੇਧੀ ਕਰਦਾ, ਦੂਜਾ ਪਰਿਵਾਰ ਬੈਠਾ ਮੇਰਾ, ਬਾਕੀ ਫੇਰ ਵੀ ਕੋਈ ਜਾਣੇ ਅਣਜਾਣੇ ਮੇਰੇ ਤੋਂ ਤੁਹਾਨੂੰ ਲੱਗਦਾ ਕਿ ਮੇਰੇ, ਮੈਂ ਪਹਿਲੀ ਗੱਲ ਮੇਰੇ ਤੋਂ ਕੋਈ ਵੀ ਗੱਲ ਇੰਡਸਟਰੀ ਦੇ ਖਿਲਾਫ ਮੈਂ ਬੋਲਿਆ ਨਹੀਂ ਅੱਜ ਤੱਕ, ਔਨ ਰਿਕਾਰਡ ਕੈਮਰੇ ਤੇ ਕਹਿ ਦੇਵੇ। ਜਿਹੜੇ ਮੈਂ ਜੇ ਬੀ ਆਰ 'ਚ ਗਿਆ, ਮੈਂ ਜੇ ਬੀ ਆਰ ਬਾਰੇ ਬੋਲਿਆ, ਬੋਲੂੰਗਾ ਵੀ, ਅੱਗੋਂ ਵੀ ਬੋਲੂੰਗਾ, ਮੈਂ ਟਿਕੂੰਗਾ ਨਹੀਂ ਜਦ ਤੱਕ ਉਹ ਸਿਸਟਮਾਈਜ਼ ਨਹੀਂ ਹੁੰਦਾ ਸਾਰਾ। ਸਿਸਟਮਾਈਜ਼ ਹੋਣਾ ਬਹੁਤ ਜ਼ਰੂਰੀ ਉਹਦਾ, ਕਿਉਂਕਿ ਸਾਡੇ ਲੋਕ ਪੈਸੇ ਵੀ ਦਿੰਦੇ ਨੇ ਔਰ ਬਦਨਾਮੀ ਵੀ ਅਸੀਂ ਲੈਂਦੇ ਹਾਂ ਵਾਟਰ ਪਿਊਰੀਫਾਈਂਗ ਦੀ। ਕਿਉਂ ਭਾਈ ਅਸੀਂ ਪੈਸੇ ਨਹੀਂ ਦਿੰਦੇ? ਸਾਡੇ ਤੋਂ ਤੁਸੀਂ ਪੈਸੇ ਲੈ ਕੇ ਜਾਂਦੇ ਹੋ, ਪਾਣੀ ਲੈ ਕੇ ਜਾਂਦੇ ਹੋ, ਪਾਣੀ ਇਰੀਗੇਸ਼ਨ ਹੁਣ ਫੋਕਲ ਉਹ ਕਹਿੰਦੇ ਛੱਬੀ ਕਿਲੋਮੀਟਰ ਤੱਕ ਸਾਡੀ ਇਰੀਗੇਸ਼ਨ ਜਾਂਦੀ ਆ, ਫੋਕਲ ਪੁਆਇੰਟ ਤਾਂ ਸਾਰਾ ਸੁੱਕਾ ਪਿਆ ਜੀ, ਉੱਥੇ ਇਰੀਗੇਸ਼ਨ ਕਰਦੇ ਨੇ, ਇੰਨੀਆਂ ਗ੍ਰੀਨ ਬੈਲਟਾਂ ਨੇ। ਦੱਸੋ ਕਿ ਤੁਸੀਂ ਜਾਓ ਕੈਮਰੇ ਲੈ ਕੇ ਜਾਓ ਫੋਕਲ ਪੁਆਇੰਟ 'ਤੇ, ਆਪ ਉਹ ਸਾਹਮਣੇ ਐਡੀ ਸੋਹਣੀ ਉੱਥੇ ਬਣਾਈ ਹੋਈ ਗ੍ਰੀਨ ਬੈਲਟ ਇਹਨਾਂ ਨੇ ਬਣਾਈ ਹੋਈ ਆ, ਮੇਰੇ ਸਾਹਮਣੇ ਇਹਨਾਂ ਦੇ ਉਹਦੇ ਸਵੈਨ ਆਟੋ ਦੇ ਸਾਹਮਣੇ ਨਾਲ ਦਿਖਾਈ ਸੀ ਇਹਨਾਂ ਨੇ ਬੱਸੀ ਸਾਹਿਬ। ਮਤਲਬ ਪਾਣੀ ਦੀ ਇਰੀਗੇਸ਼ਨ ਉੱਥੇ ਹੀ ਕਰੀ ਜਾਣ, ਫੋਕਲ ਪੁਆਇੰਟ 'ਚ ਛੱਬੀ ਕਿਲੋਮੀਟਰ ਜਾਣ ਦੀ ਲੋੜ ਹੀ ਨਹੀਂ, ਠੀਕ ਹੈ ਨਾ। ਇਹ ਗੱਲਾਂ ਬਹੁਤ ਨੇ। ਸਲੱਜ ਕਿੱਥੇ ਜਾਂਦਾ? ਸਲੱਜ ਹੈ ਆਫਟਰ ਮੇਨ ਸਲੱਜ ਜਿਹੜਾ ਪਿਊਰੀਫਾਈ ਤੋਂ ਬਾਅਦ ਜਿਹੜਾ ਉਹਦੇ ਹੁੰਦਾ, ਰਾਈਟ, ਉਹ ਕਿੱਥੇ ਜਾਂਦਾ ਜੀ, ਕਿੱਥੇ ਸੁੱਟਦੇ ਨੇ? ਠੀਕ ਹੈ। ਰਾਮਕੇ ਕੰਪਨੀ ਜਿਹੜੀ ਡੇਰਾ ਬੱਸੀ ਲੱਗੀ ਹੋਈ ਹੈ, ਨਿੰਬੂ ਆ ਜਿਹਨੂੰ ਹੁਣ ਨਿੰਬੂਆ ਕਹਿੰਦੇ ਆ, ਦਿਖਾਣ ਉੱਥੋਂ ਦੇ ਰਿਕਾਰਡ ਕਿ ਕਿੰਨੀਆਂ ਗੱਡੀਆਂ ਉੱਥੇ ਜਾਂਦੀਆਂ ਨੇ। ਇੱਕ ਪੀ ਐਸ I C ਦੇ ਦੋ ਅਫਸਰ ਜਿਹੜੇ ਰਿਟਾਇਰ ਹੋਏ ਨੂੰ ਵੀਹ ਸਾਲ ਹੋ ਗਏ, ਕਿਆ ਉਹ ਸੀ ਜੀ ਟੀ ਚਲਾਉਣਗੇ? ਚਲਾਉਣਗੇ ਸਾਡੇ industrialist, they are EMPLOYEE, retire ਹੋ ਚੁੱਕੇ ਨੇ ਸਿਰਫ ਹੈ
ਕੌਣ ਜੀ? ਕਿਹੜੇ ਕਿਹੜੇ ਰਿਟਾਇਰ ਹੋ ਚੁੱਕੇ ਸੀਗੇ?
ਮਿਸਟਰ ਐਸ ਪੀ ਸਿੰਘ ਲੋਂਗੀਆ।
ਉਹ ਚਲਾਉਂਦੀ ਸੀ ਸਿਟੀ?
ਯੈਸ, ਬੈਕਗ੍ਰਾਉਂਡ ਤੇ ਉਹ ਆ, ਠੀਕ ਆ। ਮੇਰੇ ਕੋਲ ਤਾਂ ਬੜਾ ਕੁਛ ਹੈ, ਮੈਂ ਤਾਂ ਓਪਨਲੀ ਬੋਲਾਂਗਾ, ਪਰ ਹਾਂਜੀ
ਦੋ ਐਸ ਪੀ ਸਿੰਘ ਹੈ, ਇੱਕ ਲੌਂਗੀਆ ਹੋਰ ਹੈ।
ਹਾਂਜੀ
ਲੌਂਗੀਆ ਹੋਰ ਹੈ, ਐਸ ਪੀ ਸਿੰਘ ਹੋਰ ਹੈ।
ਨਹੀਂ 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 his his name is
S P Singh ਕਿਹਾ ਜੀ?
S P Singh is the
One is S P Singh, the other is S P Singh Longia.
ਹਾਂ, ਐਸ ਪੀ ਸਿੰਘ ਲੋਂਗੀਆ, ਹਾਂ ਉਹੀ ਕਿਹਾ ਅੰਕਲ, ਉਹੀ।
ਡਿਪਾਰਟਮੈਂਟ ਦੇ ਜਿਹੜੇ?
ਹਾਂਜੀ, ਰਿਟਾਇਰ ਹੋ ਚੁੱਕਿਆ।
ਇਹ 'ਚ ਡਾਇਰੈਕਟਰ ਇੰਡਸਟਰੀ ਨੂੰ ਮਿਲਾਂਗੇ ਜਾ ਕੇ, ਮੈਂ ਨਾਲ ਲੈ ਕੇ ਜਾਵਾਂਗਾ ਸਾਰਿਆਂ ਨੂੰ ਆਪਣੀ ਇੰਡਸਟਰੀ ਨੂੰ।
ਨਹੀਂ, ਉਹ ਜੇਬੀਆਰ ਦੇ ਕੀ ਨੇ ਡਾਇਰੈਕਟਰ ਨੇ, ਕੀ ਆਪਣਾ ਹੈਗੇ ਉਹ? ਨਹੀਂ, ਜੇਬੀਆਰ ਦੇ ਕਿ ਨਿੰਬੂ ਵਾਲੇ ਨੇ?
ਜੇ ਬੀ ਆਰ ਤੋਂ ਜੇ
ਨਹੀਂ ਨਹੀਂ, ਉਹ ਜੇਬੀਆਰ ਜਿਹੜਾ ਕਲਸਟਰ ਹੈ, ਉਹਦਾ ਉਹ ਨੁਮਾਇੰਦਾ ਹੈ ਸਰਕਾਰ ਵੱਲੋਂ,
ਉਹ ਚਲਾ ਰਿਹਾ
ਸਰਕਾਰ ਵੱਲੋਂ।
ਸਰਕਾਰ।
ਜੇ ਇੱਕ ਬੰਦਾ ਰਿਟਾਇਰ ਹੋ ਗਿਆ, ਉਹਦੀ ਕੀ ਰਿਸਪੌਂਸਿਬਿਲਟੀ ਹੈ ਜੀ?
ਇਹ ਤਾਂ ਫਿਰ ਸਰਕਾਰ ਨੇ
ਸਰ,
ਉਹ ਅਸੀਂ ਦੇਖਾਂਗੇ
ਦੇਖਣਾ ਨਹੀਂ ਜੀ ਆਪਣਾ।
ਇੰਡਸਟਰੀ ਤਾਂ ਛੱਡ ਕੇ ਜਾਣ ਦੀ ਗੱਲ ਕਰਦੇ,
ਨਾ ਅਸੀਂ।
ਸਰ, ਮਿਸ ਕਮਿਊਨੀਕੇਸ਼ਨ ਕਿੱਥੇ ਰਹਿ ਗਿਆ? ਕਿਉਂਕਿ ਕੱਲ ਵੀ ਪ੍ਰੈਸ
ਦੇਖੋ ਮੇਰੇ, ਮੈਂ ਤੁਹਾਡੇ ਸਾਹਮਣੇ ਗੱਲ ਕਰਦਾ ਆਪਣੇ ਸਰਕਾਰਯੋਗ ਪ੍ਰੈਸ ਦੇ ਸਾਹਮਣੇ, ਮੇਰੇ ਮੂੰਹ ਚੋਂ ਇੱਕ ਵੀ ਬਿਆਨ ਇੰਡਸਟਰੀ ਦੇ ਖਿਲਾਫ ਦਿਖਾ ਦਿਓ, ਮੈਂ ਨੀਵਾਂ ਬਹਿ ਜਾਣਾ।
ਇੰਡਸਟਰੀ ਤਾਂ ਕੱਲ ਛੱਡ ਕੇ ਜਾਣ। ਨਹੀਂ, ਇੰਡਸਟਰੀ ਨਾਲ ਬੈਠੀ ਤੁਹਾਡੇ ਜੀ। ਇਹੀ ਕੱਲ
ਆ ਬੈਠੀ
ਕੱਲ ਕੱਲ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਅੱਜ ਤੁਹਾਡੇ ਨਾਲ ਨੇ।
ਇੰਡਸਟਰੀਸਟਾਂ ਨੇ ਕਿਹਾ, ਕਹਿੰਦੇ ਅਸੀਂ ਪੰਜਾਬ ਛੱਡ ਕੇ ਜਾਣ ਨੂੰ ਤਿਆਰ ਹਾਂ ਕਹਿੰਦੇ।
ਸਰ, ਕਿਉਂ ਛੱਡ ਕੇ ਜਾਣਗੇ? ਅਸੀਂ ਜਾਣ ਦਿਆਂਗੇ ਇਹਨਾਂ ਨੂੰ? ਅਸੀਂ ਇਹਨਾਂ ਦੇ ਮੂਹਰੇ ਖੜੇ ਆ। ਅਸੀਂ ਫਾਟਕ ਬੰਦ ਕਰ ਲੈਣਾ ਸ਼ੰਭੂ ਬੈਰੀਅਰ ਵਾਲਾ ਤੇ ਦੂਜਾ ਤੀਜਾ, ਇਹ ਕਿਵੇਂ ਚੱਲ ਜਾਣਗੇ ਸਾਡੇ ਪੰਜਾਬ ਦੇ? ਅਸੀਂ ਆਪਣੇ ਪੰਜਾਬ ਦੇ ਅਸੀਂ ਆਪਣੇ ਪੰਜਾਬ ਦੇ ਕਮਾਊ ਪੁੱਤ ਕਿਉਂ ਬਾਹਰ ਭੇਜਾਂਗੇ?
ਉਹ ਤੁਹਾਡੇ ਕਰਨ ਦੀ ਲੋੜ ਨਹੀਂ, ਕਿਸਾਨਾਂ ਨੇ ਪਹਿਲੇ ਕੀਤਾ ਜੀ।
ਅਸੀਂ ਇਹਨਾਂ ਨੂੰ ਹੋਰ ਬੂਸਟ ਕਰਾਂਗੇ, ਇਹਨਾਂ ਨੂੰ ਹੋਰ ਜਗ੍ਹਾ ਵੀ ਦੇਵਾਂਗੇ। ਇਹਨਾਂ ਨੂੰ ਜੋ ਵੀ ਜੋ ਸਰਕਾਰ ਦੀਆਂ ਪਾਲਿਸੀਆਂ ਨੇ, ਅਸੀਂ ਜਾ ਕੇ ਇੰਡਸਟਰੀ ਡਿਪਾਰਟਮੈਂਟ 'ਚ ਬੈਠ ਕੇ, ਅੱਗੇ ਗੁਰਪ੍ਰੀਤ ਗੋਗੀ ਉੱਥੇ ਬਹਿੰਦਾ ਸੀ, ਉਹ ਸਾਰੇ ਪਰਿਵਾਰ ਉੱਥੇ ਆਉਂਦੇ ਸੀ।
ਤੁਸੀਂ ਤੁਸੀਂ ਕੀ ਕਿਹਾ ਜੀ, ਸੀਟੀਪੀ ਦੇ ਵਿੱਚ ਸਿਸਟਮ ਦੀ ਕਮੀ ਹੈ ਜੀ।
ਸਰ, ਬਾਰ-ਬਾਰ ਕਹਿੰਦਾ ਵਿਰੋਧੀ ਵੀ ਸਵਾਲ ਚੁੱਕ ਰਹੇ ਨੇ, ਜਿਹੜੇ ਹੋਰ ਲੋਕ ਨੇ ਉਹ ਵੀ ਸਵਾਲ ਚੁੱਕ ਰਹੇ ਨੇ, ਕਹਿੰਦੇ ਕਿ ਸਰਕਾਰ ਦੇ ਵਿੱਚ ਰਹਿ ਕੇ ਇੱਕ ਨੁਮਾਇੰਦਾ ਜਾਂ ਇੱਕ ਵਿਧਾਇਕ ਬਾਰ-ਬਾਰ ਇਹ ਗੱਲ ਕਹਿੰਦਾ ਕਿ ਅਧਿਕਾਰੀ ਗੱਲ ਨਹੀਂ ਸੁਣਦੇ ਜਾਂ ਇੱਦਾਂ।
ਮੈਂ ਅੱਜ ਵੀ ਕਹਿੰਦਾ ਨਹੀਂ ਸੁਣਦੇ। ਆ ਪੋਲਿਊਸ਼ਨ ਬੋਰਡ ਵਾਲੇ ਕਿਉਂ ਨਹੀਂ ਸੁਣਦੇ? ਪੋਲਿਊਸ਼ਨ ਬੋਰਡ ਵਾਲੇ ਦੀ ਜ਼ਿੰਮੇਵਾਰੀ ਬਣਦੀ ਆ ਵੀ ਜੇ ਉਹਦਾ ਸੀਟੀਪੀ ਦੀ ਕਪੈਸਿਟੀ ਘੱਟ ਆ, ਉਹਨੂੰ ਵਧਾਵੇ। ਪੋਲਿਊਸ਼ਨ ਬੋਰਡ ਨੇ ਵਧਾਉਣੀ ਹੈ, ਕੰਸੈਂਟਾਂ ਦੇਵੇ ਉਹਨਾਂ ਨੂੰ, ਠੀਕ ਹੈ, ਮਸ਼ੀਨਰੀ ਲਗਾਓ।
ਤੁਸੀਂ ਗੱਲ ਦਾ ਜਵਾਬ ਦਿਓ ਜੀ। ਇੱਕ ਇਹ ਸੀਟੀਪੀ ਚਲਾਉਣ ਵਾਲੀ ਐਸੋਸੀਏਸ਼ਨ ਹੈ ਜੀ ਆਪਣਾ ਲੈਟਸ, ਉਹਦੇ ਛੇ ਸਾਲ ਤੋਂ ਇਲੈਕਸ਼ਨ ਨਹੀਂ ਹੋਏ ਜੀ, ਉਹ ਕਰਾਉਣਾ ਕਿਹਦੀ ਜ਼ਿੰਮੇਵਾਰੀ?
ਲੈਟਸ ਹਾਂ, ਉਹ ਉਹ ਉਸੇ ਗੱਲ ਤੇ ਮੈਂ ਕਹਿਣਾ ਚਾਹੁੰਦਾ ਨਾ ਵੀ ਉਹ ਇਲੈਕਸ਼ਨ ਹੋਣ, ਇਹਨਾਂ ਦੇ ਹੱਥਾਂ 'ਚ ਆਵੇ ਸੀਟੀਪੀ ਪਲਾਂਟ।
ਮੋਨੀਟਰਿੰਗ ਕਮੇਟੀ ਤਾਂ ਉਹਦੀ ਉਹੀ ਹੈ ਨਾ ਜੀ, ਉਹਦੇ ਤੁਹਾਡੇ ਲੋਕਾਂ ਨੂੰ ਹੀ ਹੈ ਜੀ ਫਿਰ ਸਰਕਾਰ ਨੂੰ।
ਮੈਂ ਉਹੀ ਲੈ ਸਰ, ਅਸ ਕਮੀ ਕਮੀ ਕੋਈ ਨਹੀਂ ਸਰਕਾਰ, ਮੇਰੀ ਮੇਰੀ ਗੱਲ ਸੁਣੋ, ਹੁਣ ਸਰਕਾਰ ਵੱਲੋਂ ਕਮੀ ਨਹੀਂ, ਸਰਕਾਰ, ਮੈਂ ਸਰਕਾਰ ਦਾ ਹੀ ਨੁਮਾਇੰਦਾ, ਸਰਕਾਰ ਵੱਲੋਂ ਹੀ ਮੈਂ ਗੱਲ ਕਰ ਰਿਹਾ, ਠੀਕ ਹੈ।
ਇਹ ਤਾਂ ਪੰਜਾਹ ਵਾਰ ਮੈਮੋਰੰਡਮ ਦੇ ਰਹੇ ਆ ਆਪਣਾ। ਤੁਸੀਂ ਫਿਰ ਡਾਇਰੈਕਟਰ ਆਫ ਇੰਡਸਟਰੀ ਨਾਲ ਗੱਲ ਕਰੋ ਜੀ, ਇਲੈਕਸ਼ਨ ਦੇ ਡੇਟ ਦੇਵੇ ਆਪਣਾ।
ਮੈਂ ਡਾਇਰੈਕਟਰ ਮੈਂ ਡਾਇਰੈਕਟਰ ਆਫ ਇੰਡਸਟਰੀ ਨਾਲ ਗੱਲ ਕਰਕੇ ਅਸੀਂ ਡੇਟ ਡਿਕਲੇਅਰ ਕਰਾਵਾਂਗੇ ਉਹਦੀ, ਲੈਟਸ ਦੀ ਅਸੀਂ ਦੁਬਾਰਾ ਤੋਂ ਚੋਣ ਕਰਾਵਾਂਗੇ। ਚੋਣ ਕਰਾ ਕੇ ਅਸੀਂ ਜੋ ਸਾਡੇ ਇੰਡਸਟਰੀਸਟ ਭਰਾ ਨੇ ਇਹ ਚਲਾਉਣ ਉਹਨੂੰ, ਸਾਨੂੰ ਖੁਸ਼ੀ ਹੋਊਗੀ।
ਉਹ ਜਰਾ ਦੱਸੋ, ਲੈਟਸ ਦੇ ਚੁਣਾਵ ਕਰਾਉਣਾ ਚਾਹੁੰਦੇ ਤੁਸੀਂ ਕਿ ਨਹੀਂ ਕਦੇ? ਕਿੰਨੀ ਵਾਰ ਤੁਸੀਂ ਮੰਗ ਕੀਤੀ
ਪਹਿਲਾਂ ਇਹਨਾਂ ਨਾਲ ਗੱਲ ਕਰ ਲਓ, ਫਿਰ ਅਸੀਂ ਜਵਾਬ ਦੇਵਾਂਗੇ।
ਹਾਂ,
ਹੈ ਜੀ?
ਪਹਿਲਾਂ ਇਹਨਾਂ ਨਾਲ ਸਵਾਲ ਕਰ ਲਓ ਜੋ ਕਰਨਾ, ਅਸੀਂ ਜਵਾਬ ਫਿਰ ਅਸੀਂ ਆ ਜਾਂਗੇ ਸਾਹਮਣੇ, ਸਾਨੂੰ ਸਵਾਲ ਕਰਿਆ, ਜਵਾਬ ਦੇਵਾਂਗੇ।
ਠੀਕ ਹੈ। ਕਹਿਣ ਦਾ ਮਤਲਬ ਮੋਟੀ ਜਿਹੀ ਗੱਲ ਇੱਥੇ ਮੁੱਕਦੀ ਆ, ਅਸੀਂ ਟੋਟਲ ਠੋਕ ਕੇ ਸੀਤਾ ਸੀਨਾ ਤਾਣ ਕੇ ਇੰਡਸਟਰੀ ਦੇ ਨਾਲ ਖੜੇ ਆ, ਪਰ ਜਿਹੜੀਆਂ ਪਿੱਛੇ ਕਾਲੀਆਂ ਭੇਡਾਂ ਨੇ, ਜਿਨ੍ਹਾਂ ਨੇ ਇਹ ਤਾਂਡਵ ਰਚਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਉਹ ਨਹੀਂ ਬਖਸ਼ੇ ਜਾਣਗੇ। ਹੁਣ ਉਹ ਜੱਜ ਸਾਹਿਬ ਗੱਲ।
ਤੁਸੀਂ ਇੱਕ ਕਿਹਾ ਜੀ।
ਚਲੋ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।